ਕਈ ਬੰਦੇ ਕਹਿਣਗੇ ਲੋਕ ਚੂਸ ਕੇ ਵੇਚਦੇ ਆ ਜੇ ਉਹ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਚੌਂਤੀ ਹਜ਼ਾਰ ਹੀ ਚੱਲੀ ਆ ਕਾਰ, ਦਸਵੇਂ ਮਹੀਨੇ ਦੀ ਆ, ਚੌਵੀ।
ਹੂੰ ਠੀਕ ਹੈ।
ਨਾਲ ਦੇ ਟਾਇਰ ਆ ਵੀਰ ਨੂੰ ਚੈੱਕ ਕਰਾ ਦੇ, ਟਾਇਰ ਉਵੇਂ ਦਾ ਉਵੇਂ ਹੀ ਪਏ ਆ, ਦੇਖ ਲਓ। ਆਰਟਿਕਾ ਵੀਰ ਜੀ, ਇਹ ਕਾਰ ਬਾਰੇ ਧਿਆਨ ਨਾਲ ਵੀਰ ਮੇਰੇ ਸੁਣਨ।
ਹੂੰ ਹੂੰ
ਇਹ ਆਰਟਿਕਾ P B zero ਇੱਕ ਪੀਲੀ ਪਲੇਟ ਵਾਲੀ ਕਾਰ ਹੈ ਜੀ, ਇਹ ਯੈਲੋ ਪਲੇਟ ਵਾਲੀ ਕਾਰ ਹੈ।
ਠੀਕ ਹੈ।
ਇਹ ਸਿਰਫ ਮੇਰੇ ਜਿਹੜੇ ਵੀਰਾਂ ਨੇ ਕਮਰਸ਼ੀਅਲ ਕਾਰ ਚਲਾਉਣੀ ਹੈ ਜਾਂ ਟੈਕਸੀ ਚਲਾਉਣੀ ਹੈ, ਉਹਨਾਂ ਵੀਰਾਂ ਵਾਸਤੇ ਹੀ ਕਾਰ ਹੈ ਜੀ ਇਹ।
ਹੂੰ ਠੀਕ ਹੈ। ਠੀਕ ਹੈ ਜੀ।
ਛਿਆਹਠ ਹਜ਼ਾਰ ਚੱਲੀ ਹੈ, ਡੀਜ਼ਲ Z X automatic ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਬੰਦਾ ਦੋ ਦੋ ਖੂਬੀਆਂ ਮਿਲ ਜਾਂਦੀਆਂ ਜੀ, ਕ੍ਰਿਸਟਾ ਵੀ ਤੇ ਫੋਰਚੂਨਰ ਦੀ ਵੀ, ਕਿਉਂਕਿ ਇਹ ਇੰਜਨ ਦੋ ਪੁਆਇੰਟ ਅੱਠ ਹੈ, ਫੋਰਚੂਨਰ ਵਾਲਾ ਇੰਜਨ ਹੈ ਦੋ ਪੁਆਇੰਟ ਅੱਠ, ਦੋ ਹਜ਼ਾਰ ਤੇਈ ਮਾਡਲ ਹੈ।
ਹੂੰ ਹੂੰ ਠੀਕ ਹੈ ਜੀ। ਜਿਹੜਾ ਫੋਰਚੂਨਰ ਵਾਲਾ ਇੰਜਨ ਆ। ਠੀਕ ਹੈ। ਠੀਕ ਹੈ ਜੀ।
ਸੈਸਰੀ ਬਹੁਤ ਲੱਗੀ ਹੈ ਯਾਰ, ਵੀਰਾਂ ਦੀ ਡਿਮਾਂਡ ਸੀਗੀ। ਪਹਿਲਾਂ ਆਪਾਂ ਸੈਸਰੀ ਵਾਲੀ ਥਾਰ ਵੇਚੀ ਸੀ ਇੱਕ, ਵੀ ਬਾਈ ਜੀ ਸੈਸਰੀ ਵਾਲੀ ਥਾਰ ਨਹੀਂ ਲਿਆਉਂਦੇ।
ਹੂੰ
ਆਈ ਟਵੰਟੀ ਇਹ ਦੋ ਹਜ਼ਾਰ ਪੰਦਰਾਂ ਮਾਡਲ, ਆਸਤਾ ਮਾਡਲ ਹੈ, ਪੁਸ਼ ਬਟਨ ਸਟਾਰਟ, ਪਹਿਲੇ ਨਾਂ ਦੀ ਕਾਰ ਆ, ਚੱਲੀ ਹੈ ਸਿਰਫ ਤਿਰਾਸੀ ਹਜ਼ਾਰ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਜਾਣਕਾਰੀ। ਠੀਕ ਹੈ ਜੀ। ਠੀਕ ਹੈ।
ਆ ਆ ਗਿਆ ਸਾਡੀ ਦੁਕਾਨ ਦਾ ਜੀ ਤੋਹਫਾ ਪੀਸ।
ਹੂੰ ਠੀਕ ਹੈ ਜੀ।
ਤੋਹਫਾ ਪੀਸ ਕਿਉਂ ਕਹਿ ਦਿੰਦੇ ਆ?
ਹੂੰ ਹੂੰ ਠੀਕ ਹੈ।
ਕਿਉਂਕਿ ਬਿਲਕੁਲ ਲੈਸ ਡਰਿਵਨ ਹੈ ਇਹ, ਕਿਸੇ ਆਰਮੀ ਅਫਸਰ ਦਾ ਫੋਰਚੂਨਰ ਹੈ, ਪਠਾਨਕੋਟ ਦਾ ਨੰਬਰ ਹੈ, ਪਹਿਲੇ ਨਾਂ ਤੇ ਦੋ ਹਜ਼ਾਰ ਸੋਲਾਂ ਮਾਡਲ ਹੈ, ਸੋਲਾਂ ਮੈਨੂਫੈਕਚਰਿੰਗ ਹੈ, ਸੋਲਾਂ ਹੀ ਰਜਿਸਟਰਡ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਆਹ ਥਾਰਾਂ ਬਹੁਤ ਵਿਕਾਊ ਮਿਲਦੀਆਂ ਹਰ ਇੱਕ ਡੀਲਰ ਭਰਾ ਕੋਲੇ ਕਦੇ ਆਹ ਨਹੀਂ ਮਿਲਦੀਆਂ ਥਾਰਾਂ ਵਿਕਾਊ।
ਹੂੰ ਆਹ ਨਹੀਂ ਪਰ ਮਿਲਦੀ। ਹੂੰ ਬਿਲਕੁਲ ਬਿਲਕੁਲ।
ਹਾਂਜੀ,
ਲੈ ਦੋਸਤੋ ਜੀ, ਥੋੜੇ ਪੈਸੇ ਲਾਉਣੇ ਕਰ ਲਓ ਸੁਪਨਾ ਪੂਰਾ ਥਾਰ ਦਾ ਤੁਸੀਂ।
ਦੋ ਹਜ਼ਾਰ ਬਾਈ ਮਾਡਲ ਹੈ, ਐਸ ਐਕਸ ਡੀਜ਼ਲ ਹੈ ਜੀ ਇਹ, ਕੇ ਨਾਈਟ ਐਡੀਸ਼ਨ ਹੈ ਜਿਹਦੇ ਚ ਬਲੈਕ ਜਾਲੀ ਆ ਜਾਂਦੀ ਸੀ।
ਠੀਕ ਹੈ। ਠੀਕ ਹੈ ਜੀ।
ਪੁਸ਼ ਬਟਨ ਸਟਾਰਟ ਹੈ, ਡੀਜ਼ਲ ਦੇ ਵਿੱਚ ਕਾਰ ਹੈ, ਪੰਜਾਹ ਹਜ਼ਾਰ ਚੱਲੀ ਹੈ, ਕੰਪਨੀ ਰਿਕਾਰਡ।
ਹੂੰ ਇੱਕ ਤਾਂ ਆਹ ਸਟਾਕ ਖੜਾ ਹੋਇਆ ਤੇ ਇੱਕ ਅਸਲੀ ਖਜ਼ਾਨਾ ਤੁਹਾਨੂੰ ਹੋਰ ਵਿਖਾਉਣੇ ਆ। ਆਇਆ ਕਰਾਂ ਮੜੇ ਫਿਰ ਮਗਰ ਮਗਰ ਤੁਰਿਆ। ਬਹੁਤ ਵਧੀਆ ਸਟਾਕ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ। ਮੁਕਤਸਰ ਸਭ ਤੋਂ ਮਸ਼ਹੂਰ ਆ ਇਹ, ਉਹ ਕਿਉਂ ਆ? ਪੰਜਾਬ ਨੰਬਰ ਗੱਡੀਆਂ ਰੱਖਣ ਵਾਸਤੇ ਮਸ਼ਹੂਰ ਆ ਇਹ। ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆਈ ਮਾੜਾ ਹੋਰ ਗਾਂਹ ਨੂੰ ਆਇਆ, ਵੇਖੋ ਇੱਧਰ ਨੋਵਾ ਕ੍ਰਿਸਟਾ ਖੜੀ ਹੋਈ ਆ। ਥਾਰ ਦਾ ਸੁਪਨਾ ਪੂਰਾ ਕਰਨਾ ਪਰ ਪੈਸੇ ਥੋੜੇ ਲਾਉਣੇ ਆ। ਵੇਖੋ ਤੁਸੀਂ ਥਾਰਾਂ ਖੜੀਆਂ ਹੋਈਆਂ ਨਿਊ ਸ਼ੇਪ ਤੇ ਪੁਰਾਣੀ ਸ਼ੇਪ ਦੇ ਵਿੱਚ ਤਾਂ ਹੈ ਵੀ ਜਮਾਂ ਸ਼ੀਸ਼ੇ ਵਰਗੀਆਂ। ਆਹ ਵੇਖੋ ਇੱਧਰ ਸੀਟਾਂ ਦੇ ਲਿਫਾਫੇ ਵੀ ਨਹੀਂ ਹਜੇ ਉਤਰੇ ਹੋਏ। ਇਹ ਆਪਾਂ ਲੈਨੇ ਆ ਬਾਈ ਜਾਣਕਾਰੀ, ਤੋਹਫਾ ਕਿੱਥੋਂ ਲਿਆਂਦਾ। ਹੋਰ ਯਾਰ ਅੰਦਰ ਨੂੰ ਆਇਆ, ਫਿਰ ਆਪਾਂ ਜਾ ਕੇ ਸਣੀ ਬਾਈ ਨੂੰ ਭਾਲਦੇ ਹੁਣ ਕਿੱਧਰ ਤੁਰਿਆ ਫਿਰਦਾ ਬਾਈ ਉਹ, ਤੇ ਫੜਦੇ ਨੂੰ ਜਾ ਕੇ ਆਪਾਂ ਫਿਰ ਇੰਟਰਵਿਊ ਲੈਨੇ ਆ। ਤਾਂ ਬਾਈ ਜਿਹੜਾ ਗੱਡੀਆਂ ਸਾਫ਼ ਰੱਖੀਆਂ, ਕੀ ਡਿਮਾਂਡ ਰੱਖੀ ਹੋਊਗੀ, ਫਿਰ ਲੋਨ ਵਗੈਰਾ ਦਾ ਹੀ ਪੁੱਛਾਂਗੇ ਆਪਾਂ। ਤੁਸੀਂ ਅੰਦਰ ਵੇਖੋ, ਦੋ ਦੋ ਫੋਰਚੂਨਰ ਖੜੀਆਂ ਹੋਈਆਂ, ਸੋਹਣੇ ਨੰਬਰ ਆ, ਸੱਤਰ ਸੱਤਰ ਵੇਖ ਲਓ, ਜ਼ੀਰੋ ਚਾਰ ਸੌ ਵੇਖ ਲਓ। ਆ ਕਰੇਟਾ ਵੇਖੋ ਇੱਧਰ ਖੜੀ ਹੋਈ ਹੈ ਯਾਰ। ਇੱਧਰ ਫਟਾ ਵਿਖਾ ਵਿਖਾ, ਗੱਡੀ ਬਹੁਤ ਡਿਮਾਂਡ 'ਚ ਆ। ਬਲੈਰੋ ਖੜੀ ਹੋਈ ਆ, ਵੇਖੋ ਕਿੱਡੀ ਵਧੀਆ ਸਾਫ਼, ਇੰਡੈਵਰ ਪਰੇ ਖੜੀ ਹੋਈ ਆ। ਹੋਰ ਥੋੜਾ ਜਿਹਾ ਅੱਗੇ ਨੂੰ ਆਇਆ, ਆ ਵੇਖੋ ਇੱਧਰ ਕਲਰ ਦੀ ਚੁਆਇਸ ਵੀ ਮਿਲ ਜੂਗੀ, ਲਾਲ ਰੰਗ ਦੀ ਵੇਖੋ ਕਰੇਟਾ ਖੜੀ ਹੋਈ ਆ, ਨੋਵਾ ਕ੍ਰਿਸਟਾ ਖੜੀ ਹੋਈ ਆ, ਇੱਕ ਆਹ ਫੋਰਚੂਨਰ ਖੜੀ ਹੋਈ ਆ। ਬਹੁਤ ਸਾਫ਼ ਆ ਇਹ, ਸੋਹਣਾ ਨੰਬਰ ਇਹਦਾ ਵੀ ਟ੍ਰਿਪਲ ਸੈਵਨ। ਤੇ ਆਏ ਹੁਣ ਤੁਹਾਨੂੰ ਆਪਾਂ ਸਾਰਾ ਸਟਾਕ ਚੈੱਕ ਕਰਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਜਾ ਕੇ ਆਪਾਂ ਸਣੀ ਮੀਨਾ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਦੱਸਾਂਗੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਆ ਜਾਓ ਫਿਰ। ਲੈ ਵੀ ਦੋਸਤੋ, ਆਜੋ ਫਿਰ ਭਾਲ ਲਿਆ ਆਪਾਂ ਸਣੀ ਬਾਈ ਨੂੰ ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ। ਹੋਰ ਸਣੀ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਣੀ ਬਾਈ ਗੱਡੀਆਂ ਵੇਖਿਆ ਸਟਾਕ ਮੈਂ ਮਤਲਬ ਅੱਜ ਸਾਰਾ ਸਟਾਕ ਆਪਾਂ ਅਪਡੇਟ ਕਰ ਲਿਆ ਅੱਜ ਹਨਾ।
ਬਿਲਕੁਲ ਨਵੀਆਂ ਨਵੀਆਂ, ਘੱਟ ਚੱਲੀਆਂ, ਪੱਕੇ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ, ਸਿੰਗਲ ਵੀ ਕਾਰ ਸੈਕਿੰਡ ਓਨਰ ਨਹੀਂ ਹੈਗੀ ਆਪਣੀ।
ਠੀਕ ਹੈ। ਹੂੰ ਹੂੰ ਠੀਕ ਹੈ। ਐਂ ਵਿਖਾ ਦੇ ਨੰਬਰ ਸਾਰੇ ਸੋਹਣੇ ਆ ਯਾਰ ਬਹੁਤ।
ਨੰਬਰ ਸੋਹਣੇ ਆ, ਪੰਜਾਬ ਦੇ ਆ, ਪਹਿਲੇ ਨਾਂ ਦੀਆਂ ਕਾਰਾਂ, ਨਵੀਆਂ, ਨੌਨ ਐਕਸੀਡੈਂਟਲ, ਸ਼ੋਰੂਮ ਕੰਡੀਸ਼ਨ ਦੀਆਂ ਕਾਰਾਂ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਤੇ ਕੋਈ ਆਪਣੇ ਕੋਲ ਲੋਨ ਦਾ ਪ੍ਰੋਸੈਸ ਕੀ ਹੈ ਇੱਥੇ?
ਲੋਨ ਦਾ ਪ੍ਰੋਸੈਸ ਇਹ ਹੈ ਜੀ, ਲੋਨ ਕਰਦੇ ਆ ਬੈਂਕ ਜੀ, ਬੈਂਕਾਂ ਤੋਂ ਲੋਨ ਆਪਾਂ ਸਾਰੀਆਂ ਕਾਰਾਂ ਦੇ ਕਰਵਾ ਦਿੰਨੇ ਆ, ਪਰ ਹੱਥ ਜੋੜ ਕੇ ਬੇਨਤੀ ਹੈ ਜੀ, ਬੈਂਕ ਬੰਦੇ ਦੀ ਐਲੀਜੀਬਿਲਟੀ ਦੇ ਸਿਰ ਤੇ ਲੋਨ ਕਰਦਾ ਵੀ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਸਿਬਲ ਸਕੋਰ ਵਧੀਆ ਹੋਵੇ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਹੂੰ
ਪਿਛਲੇ ਦਿਨੀ ਸਾਨੂੰ ਇਹ ਗੱਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਵੀ ਲੋਕਾਂ ਦਾ ਐਲੀਜੀਬਿਲਟੀ ਬਣਦੀ ਨਹੀਂਗੀ।
ਠੀਕ ਹੈ।
ਮੰਨ ਲਓ ਸਿਬਲ ਕਿਸੇ ਦਾ ਕਟਿਆ ਫਟਿਆ ਹੋਇਆ, ਕਿਸੇ ਨੇ ਕ੍ਰੈਡਿਟ ਕਾਰਡ ਨਹੀਂ ਭਰਿਆ, ਕਿਸੇ ਨੇ ਟੂ ਵੀਲਰ ਦੀ ਕਿਸ਼ਤ ਨਹੀਂ ਭਰੀ, ਉਹਨਾਂ ਨੂੰ ਲੋਨ ਬਿਲਕੁਲ ਨਹੀਂ ਹੁੰਦਾ ਜੀ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਲੋਨ ਉਹਨਾਂ ਨੂੰ ਹੀ ਹੁੰਦਾ ਜਿਹਦੇ ਕੋਲ ਐਲੀਜੀਬਿਲਟੀ ਬਣਦੀ ਹੈ।
ਹੂੰ ਹੂੰ
ਜ਼ਿਮੀਂਦਾਰ ਭਰਾ, ਉਹਦੇ ਕੋਲ ਜ਼ਮੀਨ ਹੈਗੀ ਹੈ, ਜੇ ਫਾਰਮ ਹੈਗੇ ਉਹਦੇ ਕੋਲ, ਉਹਨੂੰ ਲੋਨ ਹੋਊਗਾ।
ਠੀਕ ਹੈ। ਠੀਕ ਹੈ।
ਜੇ ਕੋਈ ਬਿਜ਼ਨਸਮੈਨ ਹੈ, ਉਹਦੇ ਕੋਲ ਰਿਟਰਨਾਂ ਹੋਣੀਆਂ ਜ਼ਰੂਰੀ ਹੈ, ਦੁਕਾਨ ਦੇ ਵਿੱਚ ਦੁਕਾਨ ਕਰਦਾ, ਰਿਟਰਨਾਂ ਜ਼ਰੂਰੀ ਹੈ, ਤਾਂ ਉਹਨੂੰ ਲੋਨ ਹੋਊਗਾ।
ਹੂੰ ਠੀਕ ਹੈ। ਹੂੰ ਠੀਕ ਹੈ।
ਜੇ ਪੇ ਲੈਂਦਾ ਬੰਦਾ ਜਾਂ ਆਰਮੀ ਚ ਹੈ ਜਾਂ ਸਰਕਾਰੀ ਮੁਲਾਜ਼ਮ ਹੈ, ਉਹਨੂੰ ਪੇ ਸਲਿੱਪ, ਉਹਨੂੰ ਲੋਨ ਹੀ ਹੋਊਗਾ।
ਹੂੰ ਹੂੰ ਠੀਕ ਹੈ।
ਮੰਨ ਲਓ ਜਿਹਦੇ ਰਿਟਰਨਾਂ ਨਹੀਂ ਹੈਗੀਆਂ ਜਾਂ ਜੇ ਫਾਰਮ ਹੈ ਨਹੀਂਗੇ।
ਹੂੰ ਹੂੰ
ਮੰਨ ਲਓ ਕਈ ਬੰਦਿਆਂ ਨੂੰ ਫੋਨ ਆਉਂਦਾ ਵੀ ਅਸੀਂ ਮੰਨ ਲਓ ਕਿ ਡਰਾਈਵਰ ਲੱਗੇ ਹੋਏ ਆ ਕਿਸੇ ਦੇ, ਵੀ ਸਾਨੂੰ ਪੱਚੀ ਲੱਖ ਵਾਲੀ ਕਾਰ ਮਿਲ ਜੂ?
ਹੂੰ
ਨਹੀਂ ਮਿਲਦੀ ਜੀ।
ਠੀਕ ਹੈ।
ਬੈਂਕ ਨੇ ਐਲੀਜੀਬਿਲਟੀ ਦੇਖ ਕੇ ਲੋਨ ਕਰਨਾ ਜੀ।
ਠੀਕ ਹੈ, ਵੀ ਜੋ ਵੀ ਗੱਲ ਹੈਗੀ ਆ ਵੀ ਕਹਿ ਸਕਦੇ ਬਾਈ ਨੇ ਕੱਲੀ ਕੱਲੀ ਗੱਲ ਖੋਲਤੀ ਆ ਵੀ ਲੋਨ।
ਘੱਟ ਤੋਂ ਘੱਟ ਵਿਆਜ ਤੇ ਲੋਨ ਕਰਾ ਕੇ ਦੇਵਾਂਗੇ ਜੀ ਆਪਾਂ, minimum minimum H D F C bank ਤੋਂ ਲੋਨ ਕਰਾ ਕੇ ਦੇਵਾਂਗੇ ਜੀ।
ਠੀਕ ਹੈ।
ਵਧੀਆ ਪ੍ਰੋਫਾਈਲ ਹੈ, ਇੱਕ ਲੱਖ ਨੂੰ ਸੱਤ ਹਜ਼ਾਰ ਰੁਪਇਆ ਸਾਲ ਦੀ ਵਿਆਜ ਪਊਗੀ।
ਹੂੰ ਹੂੰ ਠੀਕ ਹੈ ਜੀ। ਵੀ ਕੱਲੀ ਕੱਲੀ ਗੱਲ ਬਾਈ ਨੇ ਕਹਿ ਸਕਦੇ ਕਰਤੀ ਹੋਈ ਸਾਫ਼, ਵੀ ਜੋ ਵੀ ਜਿਹਨੇ ਵੀ ਲੋਨ ਕਰਾਉਣਾ ਹੋਵੇ ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ ਤੇ ਇੱਥੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ।
ਹਾਂਜੀ, ਤੇ ਇੱਕ ਬੇਨਤੀ ਹੋਰ, ਆਪਣੇ ਕੋਲ ਲੋਨ ਦੀ ਫੈਸਿਲਿਟੀ ਸਿਰਫ ਪੰਜਾਬ ਵਾਸਤੇ ਹੀ ਅਵੇਲੇਬਲ ਹੈ।
ਠੀਕ ਹੈ।
ਕਈਆਂ ਦਾ ਵੀਰਾਂ ਦਾ ਫੋਨ ਸ਼੍ਰੀਨਗਰ ਤੋਂ, ਜੰਮੂ ਤੋਂ, ਹਿਮਾਚਲ ਤੋਂ ਆਂਦਾ, ਆਪਣੇ ਕੋਲ ਉਧਰਲੇ ਪਾਸੇ ਸੋਰਸਸ ਹੈ ਨਹੀਂਗੇ ਜੀ ਲੋਨ ਕਰਵਾਉਣ ਦੇ।
ਹੂੰ ਹੂੰ ਠੀਕ ਹੈ।
ਹਾਂਜੀ,
ਹੂੰ ਲੈ ਵੀ ਦੋਸਤੋ, ਤੇ ਉਸ ਤੋਂ ਬਾਅਦ ਸਣੀ ਬਈ ਆਪਣੀ ਲੋਕੇਸ਼ਨ ਦੱਸ ਦਿਓ ਬਾਈ, ਨਵੇਂ ਸਰੋਤੇ ਜੁੜੇ ਆ ਨਾਲ।
ਲੋਕੇਸ਼ਨ ਆਪਣੀ ਹੈਗੀ ਜੀ ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਹੈ ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਕਾਰ ਵਿਖਾਵਾਂਗੇ, ਵਧੀਆ ਕਾਰਾਂ, ਛੋਟੇ ਮੁੱਲ ਵਾਲੀਆਂ ਵੀ ਤੇ ਵੱਡੇ ਮੁੱਲ ਵਾਲੀਆਂ। ਨੰਬਰ ਸਿਰਫ ਸਿਰਫ ਬਈ ਪੰਜਾਬ।
ਪੰਜਾਬ ਦੇ ਨੰਬਰ, ਘੱਟ ਚੱਲੀਆਂ ਕਾਰਾਂ।
ਹੂੰ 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 ਹੂੰ
ਮੇਰੀ ਕਿਸੇ ਵੀ ਕਾਰ ਦਾ ਮੀਟਰ ਟੈਂਪਰਡ ਹੋਵੇ, ਐਕਸੀਡੈਂਟਲ ਹੋਵੇ, ਮੇਰੀ ਪੰਦਰਾਂ ਡੇਜ਼ ਪੇ ਬੈਕ ਗਾਰੰਟੀ ਹੈ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਚੀਜ਼ ਦੀ ਗਾਰੰਟੀ ਵੀ ਨਾਲ ਲਿਖ ਕੇ ਵੀ ਦੇਵਾਂਗੇ, ਯਾਨੀ ਕਿ ਇੰਨੀਆਂ ਸ਼ਾਰਟਾਂ ਥੋੜਾ ਇੱਥੇ ਆਉਣ ਤੇ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ।
ਨੋਵਾ ਕ੍ਰਿਸਟਾ ਘੱਟ ਚੱਲੀਆਂ ਨਵੀਆਂ ਕਿਸੇ ਤੋਂ ਨਹੀਂ ਵਿਕਾਊ ਮਿਲਦੀਆਂ ਜੀ, ਕੱਲੀਆਂ ਸਾਡੇ ਕੋਲ ਹੀ ਮਿਲਦੀਆਂ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਠੀਕ ਹੈ ਜੀ।
ਛਿਆਹਠ ਹਜ਼ਾਰ ਚੱਲੀ ਹੈ, ਡੀਜ਼ਲ Z X automatic ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ ਜੀ।
ਇਹਦੇ ਵਿੱਚ ਬੰਦਾ ਦੋ ਦੋ ਖੂਬੀਆਂ ਮਿਲ ਜਾਂਦੀਆਂ ਜੀ, ਕ੍ਰਿਸਟਾ ਵੀ ਤੇ ਫੋਰਚੂਨਰ ਦੀ ਵੀ, ਕਿਉਂਕਿ ਇਹ ਇੰਜਨ ਦੋ ਪੁਆਇੰਟ ਅੱਠ ਹੈ, ਫੋਰਚੂਨਰ ਵਾਲਾ ਇੰਜਨ ਹੈ ਦੋ ਪੁਆਇੰਟ ਅੱਠ, ਫੋਰਚੂਨਰ ਵਾਲੇ ਗੇਅਰ ਆਟੋਮੈਟਿਕ ਇਹਦੇ ਵਿੱਚ।
ਹੂੰ ਹੂੰ ਠੀਕ ਹੈ ਜੀ। ਜਿਹੜੇ ਫੋਰਚੂਨਰ ਵਾਲਾ ਇੰਜਨ ਆ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਚੱਲੀ ਹੈ ਸਿਰਫ ਛਿਆਹਠ ਸਤਾਹਠ ਹਜ਼ਾਰ ਕਿਲੋਮੀਟਰ।
ਠੀਕ ਹੈ। ਲੈਸ ਡਰਾਈਵਨ, ਇੰਟੀਰੀਅਰ ਤੁਹਾਨੂੰ ਵਿਖਾਤਾ, ਜਾਨ ਇੱਕ ਫੋਰਚੂਨਰ ਜਿੰਨੀ ਆ।
ਪਹਿਲੇ ਨਾਂ ਤੇ ਫੁੱਲ ਬੀਮਾ, ਬੰਪਰ ਟੂ ਬੰਪਰ ਓਰੀਜਨਲ the guarantee written ਦੇ ਵਿੱਚ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ।
ਕੋਈ ਪੀਸ ਪੱਲਾ ਚੇਂਜ ਨਹੀਂ, ਕਿਤੋਂ ਪੇਂਟ ਨਹੀਂ, ਕੋਈ ਸ਼ੀਸ਼ਾ ਨਹੀਂ ਚੇਂਜ।
ਹੂੰ ਹੂੰ ਠੀਕ ਹੈ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਹੈ ਯੈਸ ਨੋ ਵਾਲਾ ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਇਆ, ਚੌਦਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਲੈ ਦੋਸਤੋ, ਥੋੜੇ ਪੈਸੇ ਲਿਆਉਣੇ ਆ, ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ। ਗੱਡੀ ਬਿਲਕੁਲ ਨਵੀਂ ਆ ਕਿਉਂਕਿ ਲੈਸ ਡਰਾਈਵਨ ਆ ਇਹ।
ਆ ਆ ਗਿਆ ਸਾਡੀ ਦੁਕਾਨ ਦਾ ਜੀ ਤੋਹਫਾ ਪੀਸ।
ਹੂੰ, ਠੀਕ ਹੈ ਜੀ।
ਤੋਹਫਾ ਪੀਸ ਕਿਉਂ ਕਹਿ ਦਿੰਦੇ ਆ?
ਹੂੰ ਹੂੰ, ਠੀਕ ਹੈ, ਠੀਕ ਹੈ।
ਕਿਉਂਕਿ ਬਿਲਕੁਲ ਲੈਸ ਡਰਿਵਨ ਹੈ ਇਹ, ਕਿਸੇ ਆਰਮੀ ਅਫਸਰ ਦਾ ਫੋਰਚੂਨਰ ਹੈ, ਪਠਾਨਕੋਟ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਸੋਲਾਂ ਮੈਨੂਫੈਕਚਰਿੰਗ ਹੈ, ਸੋਲਾਂ ਹੀ ਰਜਿਸਟਰਡ ਹੈ, ਫੋਰ ਬਾਈ ਫੋਰ ਦੇ ਵਿੱਚ ਮੈਨੂਅਲ ਹੈ ਇਹ, ਤਿਹੱਤਰ ਚੱਲਿਆ।
ਹੂੰ ਹੂੰ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਬਲੈਕ ਇੰਟੀਰੀਅਰ ਵਾਲਾ ਐਕਸਟਰਾ ਆਰਡੀਨਰੀ ਸ਼ੋਰੂਮ ਦਾ ਮਤਲਬ ਸ਼ੋਰੂਮ।
ਠੀਕ ਹੈ ਜੀ। ਲੈ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰੋ ਯਾਰ। ਫੌਜੀ ਬੰਦੇ ਆਪਾਂ ਨੂੰ ਪਤਾ ਵੀ ਗੱਡੀ ਲੈ ਕੋਈ ਵੀ ਚੀਜ਼ ਤੁਸੀਂ ਲੈਣੀ ਹੈ, ਚਾਹੇ ਗੱਡੀ ਚਾਹੇ ਮੋਟਰਸਾਈਕਲ, ਚੀਜ਼ ਵਧੀਆ ਬਣਾ ਕੇ ਰੱਖਦਾ। ਤੁਸੀਂ ਆ ਵੇਖ ਹੀ ਰਹੇ ਹੋ, ਬੰਪਰ ਟੂ ਬੰਪਰ ਰੀਨ ਵਾਲਾ ਬਾਈਆਂ ਦਾ। ਅੰਦਰ ਇੰਟੀਰੀਅਰ ਬਲੈਕ ਬਲੈਕ ਇੰਟੀਰੀਅਰ ਹੀ ਆ, ਬਹੁਤ ਘੱਟ ਵੇਖਣ ਨੂੰ ਮਿਲਦੀ ਹੈ ਬਲੈਕ ਇੰਟੀਰੀਅਰ।
ਫੋਰ ਬਾਈ ਫੋਰ ਬਹੁਤ ਘੱਟ ਵਿਕਾਊ ਮਿਲਦੀ ਹੈ।
ਠੀਕ ਹੈ, ਮੈਨੂਅਲ ਦੇ ਵਿੱਚ।
ਮੈਨੂਅਲ ਦੇ ਵਿੱਚ ਕਾਰ ਦਾ ਰੇਟ ਹੈ ਯੈਸ ਨੋ ਵਾਲਾ ਸੋਲਾਂ ਲੱਖ ਰੁਪਈਆ, ਬਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ ਜੀ, ਠੀਕ ਹੈ,
ਤਿਹੱਤਰ ਹਜ਼ਾਰ ਚੱਲਿਆ, ਜੈਨੂਨ ਦੀ ਗਰੰਟੀ ਰਿਟਰਨ 'ਚ ਲਿਖ ਕੇ ਮਿਲੂਗੀ।
ਠੀਕ ਹੈ।
ਫਿਰ ਵੀਰ ਰਿਕਾਰਡ ਚੈੱਕ ਕਰਾ ਕੇ ਸਾਡੇ ਗੱਡੀ ਲੈਣ ਆ ਸਕਦਾ।
ਹੂੰ,
ਹਾਂਜੀ, ਨਵੇਂ ਟਾਇਰਾਂ ਮਿਚਲਨ ਦੇ, ਸਟਿੱਪਣੀਆਂ ਨਹੀਂ ਯੂਜ਼ ਹੈ।
ਠੀਕ ਹੈ ਜੀ,
ਸੋਲਾਂ ਲੱਖ ਰੁਪਏ ਦੀ ਗੱਡੀ ਮਿਲੂ, ਬਾਰਾਂ ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਬੈਂਕ ਤੋਂ ਆਪਾਂ ਇਸ ਕਾਰ ਦੇ ਉੱਪਰ ਲੋਨ।
ਠੀਕ ਹੈ ਜੀ। ਲੈ ਵੀ ਦੋਸਤੋ, ਪਹਿਲਾਂ ਉਹਦੇ ਪਹਿਲਾਂ ਹੋਰ ਨਗੀਨਾ ਲੈ ਕੇ ਆ ਗਏ ਆ ਥਾਰ। ਬਾਕੀ ਆਪਾਂ ਹੁਣ ਲੈਨੇ ਆ ਬਾਈ ਤੋਂ ਜਾਣਕਾਰੀ। ਦਿਓ ਬਈ ਗੱਡੀ ਬਾਈ।
ਥਾਰ ਦੀ ਬਹੁਤ ਡਿਮਾਂਡ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਸੈਸਰੀ ਬਹੁਤ ਲੱਗੀ ਹੈ ਯਾਰ, ਵੀਰਾਂ ਦੀ ਡਿਮਾਂਡ ਸੀਗੀ।
ਠੀਕ ਹੈ ਜੀ।
ਪਹਿਲਾਂ ਆਪਾਂ ਸੈਸਰੀ ਵਾਲੀ ਥਾਰ ਵੇਚੀ ਸੀ ਇੱਕ, ਵੀ ਬਾਈ ਜੀ ਸੈਸਰੀ ਵਾਲੀ ਥਾਰ ਨਹੀਂ ਲਿਆਉਂਦੇ।
ਹੂੰ, ਠੀਕ ਹੈ,
ਹਲੇ ਆਪਣੇ ਕੋਲ ਆਈ ਹੈ, ਕੋਈ ਧੋਤੀ ਨਹੀਂ, ਆਪਾਂ ਉਵੇਂ ਦਿਖਾਤੀ ਹੈ।
ਠੀਕ ਹੈ।
ਅਲੋਏ ਵੀਲ ਵੀਹ ਇੰਚ ਹੀ ਲੱਗੇ ਹੋਏ ਆ, ਸੀਟ ਕਵਰ ਚੇਂਜ ਹੈ, ਵੈਂਟ ਵੁੰਟ ਚੇਂਜ ਹੈ ਗੱਡੀ ਦੀਆਂ, ਆਰਮ ਰੈਸਟ ਵਗੈਰਾ ਲੱਗੇ ਹੋਏ ਆ ਕਾਰ ਨੂੰ।
ਹੂੰ, ਠੀਕ ਹੈ ਜੀ,
ਹਾਂਜੀ, ਵੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ, ਫੋਰ ਬਾਈ ਟੂ ਦੇ ਵਿੱਚ ਮੈਨੂਅਲ ਹੈ, ਬਲੈਕ ਕਲਰ ਦੀ ਕਾਰ,
ਠੀਕ ਹੈ, ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਹੈ।
ਹੂੰ ਹੂੰ,
ਕਾਰ ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ, ਲੁਧਿਆਣੇ ਦਾ ਨੰਬਰ ਹੈ।
ਠੀਕ ਹੈ,
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਯੈਸ ਵਾਲਾ ਛੋਟਾ ਜਿਹਾ ਮੁੱਲ ਹੈ ਤੇਰਾਂ ਲੱਖ ਸੱਠ ਹਜ਼ਾਰ ਰੁਪਇਆ, ਤੇਰਾਂ ਲੱਖ ਸੱਠ ਹਜ਼ਾਰ ਦੀ ਕਾਰ ਦੇ ਦਿਆਂਗੇ।
ਠੀਕ ਹੈ ਜੀ। ਲੋਨ ਵਗੈਰਾ ਕਿੰਨਾ ਕਰਾ? ਹੂੰ ਹੂੰ,
ਗਿਆਰਾਂ ਤੋਂ ਬਾਰਾਂ ਲੱਖ ਰੁਪਏ ਤੱਕ ਦਾ ਲੋਨ ਬੈਂਕ ਤੋਂ ਆਪਾਂ ਕਾਰ ਗੱਡੀ ਦੇ ਉੱਪਰ ਕਰਾ ਦਿਆਂਗੇ।
ਠੀਕ ਹੈ ਜੀ।
ਪਹਿਲਾਂ ਆਓ, ਪਹਿਲਾਂ ਪਾਓ।
ਹੂੰ, ਲੈ ਦੋਸਤੋ, ਬਿਲਕੁਲ ਨਵਿਆਂ ਵਰਗੀ ਹੈ, ਰੇਟ ਤੁਹਾਨੂੰ ਦੱਸਤਾ ਹੈ, ਲੋਨ ਵੀ ਕਰ ਦਿਆਂਗੇ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਆਹ ਥਾਰ, ਛੋਟੇ ਬਜਟ ਦੀ ਥਾਰ ਆ ਇਹ ਤੇ ਪਈ ਜਮਾਂ ਯਾਰ ਨਵਿਆਂ ਵਰਗੀ। ਬਾਕੀ ਸਣੀ ਬਾਈ ਕੱਢੂ ਅੱਜ।
ਅਸੀਂ ਪਹਿਲਾਂ ਬਹੁਤ ਥਾਰਾਂ ਵੇਚੀਆਂ ਜੀ ਇਹਦੇ ਨਾਲ ਦੀਆਂ, ਪਰ ਹੁਣ ਚੰਗੀ ਥਾਰ ਇਹਦੇ ਨਾਲ ਦੀ ਆਈ ਨਹੀਂ ਸੀ ਕੋਈ।
ਠੀਕ ਹੈ ਜੀ, ਠੀਕ ਹੈ।
ਲੋਕਾਂ ਦੀ ਡਿਮਾਂਡ ਬਹੁਤ ਸੀ ਵੀ ਥਾਰ ਬਾਈ ਜੀ ਪੁਰਾਣੀ ਸ਼ੇਪ ਵਾਲੀ ਥਾਰ ਲਿਆਓ, ਕਿਉਂਕਿ ਜੋ ਇਹਦੇ ਵਿੱਚ ਹੈ ਨਾ ਉਹ ਉਹ ਜਾਨ ਨਵੀਂ ਥਾਰ ਦੇ ਵਿੱਚ ਹੈ ਨਹੀਂ, ਕਿਉਂਕਿ ਇਹਦੇ ਵਿੱਚ ਇੰਜਨ ਦੋ ਛੱਬੀ ਸੌ ਸੀਸੀ ਦੋ ਪੁਆਇੰਟ ਛੇ ਇੰਜਨ ਹੈ, ਇਹ ਚ ਸੀ ਆਰ ਡੀ, ਚੱਲੀ ਸਤਾਹਠ ਹਜ਼ਾਰ ਹੈ।
ਹੂੰ, ਠੀਕ ਹੈ।
ਵੀਰ ਨੂੰ ਕਹੂੰਗਾ ਮੀਟਰ ਚੈੱਕ ਕਰਾਓ, ਨਵੇਂ ਇੰਟੀਰੀਅਰ ਵਾਲੀ ਹੈ ਇਹ,
ਹੂੰ ਹੂੰ, ਠੀਕ ਹੈ ਜੀ,
ਆਫ ਰੋਡਿੰਗ ਜਮਾ ਨਹੀਂ ਚੱਲੀ, ਕਿਸੇ ਮੁਲਾਜ਼ਮ ਦੀ ਕਾਰ ਆ ਇਹ, ਬਿਲਕੁਲ ਨਵੀਂ ਦਾ ਮਤਲਬ ਨਵੀਂ, ਸਿੱਧੀਆਂ ਸੀਟਾਂ ਵਾਲੀ ਹੋਈ ਹੈ।
ਠੀਕ ਹੈ, ਠੀਕ ਹੈ ਜੀ,
ਯੋਕੋਹਾਮਾ ਦੇ ਟਾਇਰ ਪਏ ਆ ਘੱਟੋ ਘੱਟ ਸੱਤਰ ਪੈਸੇ, ਨੌਨ ਐਕਸੀਡੈਂਟਲ ਦੀ ਓਰੀਜਨਲ ਦੀ ਗਰੰਟੀ ਹੈ।
ਠੀਕ ਹੈ। ਹੂੰ ਹੂੰ,
ਕਾਰ ਦਾ ਯੈਸ ਨੋ ਵਾਲਾ ਛੋਟਾ ਜਿਹਾ ਮੁੱਲ ਹੀ ਹੈ ਛੇ ਲੱਖ ਤੇ ਪੱਚੀ ਹਜ਼ਾਰ ਰੁਪਈਆ, ਛੇ ਲੱਖ ਪੱਚੀ ਹਜ਼ਾਰ ਦੀ ਕਾਰ ਮਿਲ ਜੂਗੀ, ਪੱਕੇ ਨੰਬਰ ਦੀ ਹੈ, ਦੂਜੇ ਨਾਂ ਦੀ ਹੈ, ਸਤਾਹਠ ਹਜ਼ਾਰ ਚੱਲੀ ਹੈ, ਨੌਨ ਐਕਸੀਡੈਂਟਲ ਦੀ ਗਰੰਟੀ ਹੈ, ਬਹੁਤ ਵਾਜਬ ਰੇਟ ਹੈ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ। ਹੂੰ ਹੂੰ,
ਪੰਜ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਕਰਾ ਦਿਆਂਗੇ ਲੋਨ।
ਠੀਕ ਹੈ ਜੀ।
ਆਹ ਥਾਰਾਂ ਬਹੁਤ ਵਿਕਾਊ ਮਿਲਦੀਆਂ ਹਰ ਇੱਕ ਡੀਲਰ ਭਰਾ ਕੋਲੇ ਕਦੇ ਆਹ ਨਹੀਂ ਮਿਲਦੀਆਂ ਥਾਰਾਂ ਵਿਕਾਊ।
ਹੂੰ ਹੂੰ, ਆਹ ਨਹੀਂ ਪਰ ਮਿਲਦੀ। ਹੂੰ, ਬਿਲਕੁਲ ਬਿਲਕੁਲ।
ਹਾਂਜੀ,
ਲੈ ਦੋਸਤੋ ਜੀ, ਥੋੜੇ ਪੈਸੇ ਲਾਉਣੇ ਕਰ ਲਓ ਸੁਪਨਾ ਪੂਰਾ ਥਾਰ ਦਾ ਤੁਸੀਂ।
ਬਹੁਤ ਵਧੀਆ। ਲੈ ਵੀ ਦੋਸਤੋ, ਮੀਂਹ ਕਾਫੀ ਪੈ ਰਿਹਾ, ਪਰ ਤੁਹਾਨੂੰ ਗੱਡੀਆਂ ਆਪਾਂ ਜ਼ਰੂਰ ਵਿਖਾਵਾਂਗੇ ਯਾਰ। ਆਹ ਆ ਗਈ ਆ ਆਈ ਟਵੰਟੀ, ਬਾਕੀ ਹੁਣ ਲੈਨੇ ਬਾਈ ਤੋਂ ਜਾਣਕਾਰੀ।
ਆਈ ਟਵੰਟੀ ਇਹ ਦੋ ਹਜ਼ਾਰ ਪੰਦਰਾਂ ਮਾਡਲ, ਆਸਤਾ ਮਾਡਲ ਹੈ, ਪੁਸ਼ ਬਟਨ ਸਟਾਰਟ, ਪਹਿਲੇ ਨਾਂ ਦੀ ਕਾਰ ਹੈ, ਚੱਲੀ ਹੈ ਸਿਰਫ ਤਿਰਾਸੀ ਹਜ਼ਾਰ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੈ ਵੀ ਦੋਸਤੋ, ਇੰਟੀਰੀਅਰ ਤੁਹਾਨੂੰ ਚੈੱਕ ਕਰਾ।
ਆਸਤਾ ਦੀ ਡਿਮਾਂਡ ਬਹੁਤ ਆ ਕਾਰ ਦੀ ਜੀ।
ਹੂੰ ਬਿਲਕੁਲ। ਪੁਸ਼ ਬਟਨ ਸਟਾਰਟ ਆ, ਵਿੱਚ ਐਂਡਰੋਇਡ ਸਿਸਟਮ ਲੱਗਿਆ ਹੋਇਆ। ਸੀਟ ਕਵਰ ਤੁਸੀਂ ਵੇਖ ਰਹੇ ਹੋ ਨਵਾਂ ਵਰਗੇ ਆ। ਇੰਟੀਰੀਅਰ ਦੀ ਕਾਰ ਬਹੁਤ ਸਾਫ਼ ਪਈ ਹੋਈ ਹੈ।
ਕੰਪਨੀ ਦੇ ਅਲਾਏ ਵੀਲ, ਕੰਪਨੀ ਦਾ ਬੈਕ ਵਾਈਪਰ, ਸਾਰਾ ਕੁਝ ਕੰਪਨੀ ਦਾ ਆਇਆ। ਤਾਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਮਾਡਲ ਪੰਦਰਾਂ ਨਾਮ ਪਹਿਲੇ ਹੈ, ਪਹਿਲੇ ਨਾਂ ਦੀ ਪੱਕੇ ਪੰਜਾਬ ਨੰਬਰ ਦੀ ਕਾਰ ਹੈ।
ਠੀਕ ਹੈ ਜੀ। ਹੂੰ
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਸਵਾ ਪੰਜ ਲੱਖ ਰੁਪਈਆ, ਸਾਢੇ ਕੁ ਤਿੰਨ ਲੱਖ ਰੁਪਏ ਦਾ ਕਾਰ ਦੇ ਉੱਪਰ ਬੈਂਕ ਤੋਂ ਹੋ ਜਾਊਗਾ ਲੋਨ।
ਠੀਕ ਹੈ। ਲੋਨ ਵਗੈਰਾ? ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਹੋ ਜਾਣਾ।
ਹਾਂਜੀ, ਡੀਜ਼ਲ ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ, ਆਈ ਟਵੰਟੀ। ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਇੱਕ ਹੋਰ ਤੋਹਫਾ ਸੱਤ ਸੀਟਰ ਦੇ ਵਿੱਚ। ਦਿਓ ਬਈ ਜਾਣਕਾਰੀ।
ਇਹ ਆਰਟਿਕਾ ਵੀਰ ਜੀ, ਇਹ ਕਾਰ ਬਾਰੇ ਧਿਆਨ ਨਾਲ ਵੀਰ ਮੇਰੇ ਸੁਣਨ।
ਹੂੰ ਹੂੰ
ਇਹ ਆਰਟਿਕਾ ਪੀ ਬੀ ਜ਼ੀਰੋ ਇੱਕ ਪੀਲੀ ਪਲੇਟ ਵਾਲੀ ਕਾਰ ਹੈ ਜੀ, ਇਹ ਯੈਲੋ ਪਲੇਟ ਵਾਲੀ ਕਾਰ ਹੈ।
ਠੀਕ ਹੈ।
ਇਹ ਸਿਰਫ ਮੇਰੇ ਜਿਹੜੇ ਵੀਰਾਂ ਨੇ ਕਮਰਸ਼ੀਅਲ ਕਾਰ ਚਲਾਉਣੀ ਹੈ ਜਾਂ ਟੈਕਸੀ ਚਲਾਉਣੀ ਹੈ, ਉਹਨਾਂ ਵੀਰਾਂ ਵਾਸਤੇ ਹੀ ਕਾਰ ਹੈ ਜੀ ਇਹ, ਪ੍ਰਾਈਵੇਟ ਗਾਹਕ ਦੇ ਮਤਲਬ ਦੀ ਕਾਰ ਨਹੀਂ ਇਹ।
ਹੂੰ ਠੀਕ ਹੈ, ਠੀਕ ਹੈ ਜੀ। ਹੂੰ ਹੂੰ ਲੈ ਵੀ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰੋ,
ਚੱਲੀ ਚੌਂਤੀ ਹਜ਼ਾਰ ਕਿਲੋਮੀਟਰ ਹੈ ਸਾਰੀ,
ਬਹੁਤ ਵਧੀਆ ਨਵੀਂ ਪਈ। ਤੁਸੀਂ ਆਹ ਚੀਜ਼ ਵੇਖੋ ਵੀ ਆਹ ਜੇ ਪੰਨੀਆਂ ਵੀ ਨਹੀਂ ਉਤਰੀਆਂ ਹੋਈਆਂ, ਇਹ ਨਹੀਂ ਕਿ ਨਵੀਂ ਪਈ ਹੋਈ ਆ ਇਹ।
ਸੀਟ ਕਵਰ ਨਵੇਂ ਹੈ, ਮੈਟਿੰਗ ਹੋਈ ਵੀ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਠੀਕ ਹੈ।
ਕਿਸੇ ਵੀਰ ਨੇ ਮਤਲਬ ਕਿ ਲਈ ਹੈ ਚਲਾਉਣ ਨੂੰ, ਪਰ ਉਹਨੇ ਚਲਾਈ ਨਹੀਂ ਗੀ, ਮੰਨ ਲਓ ਘਸਾਈ ਬਿਲਕੁਲ ਨਹੀਂ।
ਹੂੰ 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 ਬਿਲਕੁਲ।
ਕਈ ਬੰਦੇ ਕਹਿਣਗੇ ਲੋਕ ਚੂਸ ਕੇ ਵੇਚਦੇ ਆ ਜੇ ਉਹ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਚੌਂਤੀ ਹਜ਼ਾਰ ਹੀ ਚੱਲੀ ਹੈ ਕਾਰ, ਦਸਵੇਂ ਮਹੀਨੇ ਦੀ ਹੈ, ਚੌਵੀ, ਨਾਲ ਦੇ ਟਾਇਰ ਆ ਵੀਰ ਨੂੰ ਚੈੱਕ ਕਰਾ ਦੇ, ਟਾਇਰ ਉਵੇਂ ਦਾ ਉਵੇਂ ਹੀ ਪਏ ਆ, ਦੇਖ ਲਓ।
ਹੂੰ ਠੀਕ ਹੈ,
ਚੌਵੀ ਮਾਡਲ ਹੈ, petrol plus C N G V X I optional, ਨੰਬਰ ਕਾਰ ਦਾ ਪੀ ਬੀ ਜ਼ੀਰੋ ਇੱਕ ਲੱਗਣਾ ਦਿੱਤਾ ਹੋਇਆ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਤੁਹਾਨੂੰ ਪੇਪਰ ਪੂਰੇ ਮਿਲਣਗੇ, ਬੀਮਾ, ਆਰਸੀ, ਟੈਕਸ ਸਾਰਾ ਕੁਝ।
ਹੂੰ ਹੂੰ ਪੀਲੀ ਨੰਬਰ ਪਲੇਟ ਵਾਲੀ ਕਾਰ ਆ।
ਇਹ ਸਿਰਫ ਕਮਰਸ਼ੀਅਲ ਵੀਰਾਂ ਵਾਸਤੇ ਕਾਰ ਹੈ।
ਠੀਕ ਹੈ ਜੀ,
ਸਾਢੇ ਦਸ ਲੱਖ ਰੁਪਏ ਦੀ ਕਾਰ ਮਿਲ ਜੂਗੀ ਜਿਹੜੇ ਵੀਰ ਨੇ ਟੈਕਸੀ ਚਲਾਉਣੀ ਹੈ।
ਠੀਕ ਹੈ। ਹੂੰ ਹੂੰ
ਸਿਰਫ ਇੱਕ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਰੁਜ਼ਗਾਰ ਚਲਾ ਸਕਦਾ ਬੰਦਾ।
ਬਿਲਕੁਲ ਬਿਲਕੁਲ।
ਸਾਢੇ ਨੌ ਲੱਖ ਦਾ ਗੱਡੀ ਉੱਪਰ ਹੋ ਜਾਊਗਾ ਲੋਨ।
ਲੋਨ, ਠੀਕ ਹੈ।
ਵੀ ਬੰਦਾ ਆਰਟਿਕਾ ਨੂੰ ਮਤਲਬ ਕਿ ਗੇੜਾ ਬਹੁਤ ਪੈਂਦਾ ਕਿਉਂਕਿ ਘੱਟ ਖਰਚੇ ਚੱਲੀ ਜਾਂਦੀ ਹੈ ਸੀਐਨਜੀ ਵਾਲੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਜ ਕੱਲ੍ਹ ਡਿਮਾਂਡ ਬਹੁਤ ਹੈ।
ਡਿਮਾਂਡ ਬਹੁਤ ਹੈ ਇਸ ਕਾਰ ਦੀ, ਤਾਂ ਕਿਹਾ ਵੀ ਧਿਆਨ ਨਾਲ ਸੁਣਿਓ ਵੀ ਇਹ ਯੈਲੋ ਪਲੇਟ ਵਾਲੀ ਹੈ, ਇਹ ਪ੍ਰਾਈਵੇਟ ਕਾਰ ਨਹੀਂ ਗੀ।
ਹੂੰ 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 ਠੀਕ ਹੈ।
ਹਾਂਜੀ ਹਾਂ,
ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਕਰੇਟਾ ਲੈ ਕੇ ਆ ਗਏ ਆ ਕਾਲੇ ਰੰਗ ਵਾਲੀ। ਨਹੀਂ ਆਪਣਾ ਟਾਇਰ ਲੈ ਵਿਖਾ ਦੇ, ਪਲੈਟੀ ਦੇ ਲੱਗੇ ਹੋਏ ਆ, ਨਵੇਂ ਵਰਗੇ ਟਾਇਰ ਆ, ਗੱਡੀ ਬਿਲਕੁਲ ਸ਼ੀਸ਼ੇ ਵਰਗੀ ਆ। ਬਾਕੀ ਹੁਣ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਦਿਓ ਬਈ ਜਾਣਕਾਰੀ ਗੱਡੀ ਬਾਰੇ।
ਤੁਹਾਨੂੰ ਕਾਰਾਂ ਚਿੱਟੀਆਂ ਬਹੁਤ ਵਿਕਾਊ ਮਿਲ ਜਾਣਗੀਆਂ ਜੀ, ਕਾਲੀ ਕਾਰ ਤੁਹਾਨੂੰ ਅਨਟੱਚ ਜਮਾ ਵਿਕਾਊ ਨਹੀਂ ਮਿਲਣੀ।
ਹੂੰ ਬਿਲਕੁਲ ਬਿਲਕੁਲ।
ਆਪਣੇ ਕੋਲ ਆਈ ਹੈ, ਇਹ ਧੋਤੀ ਨਹੀਂ, ਇੱਕ ਬਾਰਿਸ਼ ਪੈ ਰਹੀ ਹੈ ਤਾਂ ਮਤਲਬ ਕਿ ਮੀਂਹ ਦੀ ਭਰੀ ਵੀ ਹੈ।
ਠੀਕ ਹੈ, ਠੀਕ ਹੈ ਜੀ,
ਦੋ ਹਜ਼ਾਰ ਬਾਈ ਮਾਡਲ ਹੈ, ਐਸ ਐਕਸ ਡੀਜ਼ਲ ਹੈ ਜੀ ਇਹ, ਕੇ ਨਾਈਟ ਐਡੀਸ਼ਨ ਹੈ ਜਿਹਦੇ ਚ ਬਲੈਕ ਜਾਲੀ ਆ ਜਾਂਦੀ ਸੀ।
ਠੀਕ ਹੈ, ਠੀਕ ਹੈ ਜੀ।
ਪੁਸ਼ ਬਟਨ ਸਟਾਰਟ ਹੈ, ਡੀਜ਼ਲ ਦੇ ਵਿੱਚ ਕਾਰ ਹੈ, ਪੰਜਾਹ ਹਜ਼ਾਰ ਚੱਲੀ ਹੈ ਕੰਪਨੀ ਰਿਕਾਰਡ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਪੀਪੀਐਫ ਹੋਈ ਵੀ ਹੈ ਕਾਰ ਨੂੰ।
ਹੂੰ ਹੂੰ ਠੀਕ ਹੈ, ਠੀਕ ਹੈ। ਹੂੰ ਹੂੰ
ਹਾਂਜੀ, ਪੇਂਟ ਪ੍ਰੋਟੈਕਸ਼ਨ ਫਿਲਮ ਚੜੀ ਵੀ ਹੈ ਕਾਰ ਨੂੰ, ਪੰਜਾਹ ਹਜ਼ਾਰ ਚੱਲੀ ਹੈ, ਸੀਟ ਕਵਰ ਨਵੇਂ ਹੈ, ਬੀਮਾ ਫੁੱਲ ਹੈ ਕਾਰ ਦਾ, ਡੀਜ਼ਲ ਦੇ ਵਿੱਚ ਕਾਰ ਪਹਿਲੇ ਨਾਂ ਦੀ।
ਠੀਕ ਹੈ, ਠੀਕ ਹੈ,
ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਵਾਲਾ ਪ੍ਰਾਈਸ ਆ ਕਾਰ ਦਾ ਚੌਦਾਂ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਠੀਕ ਹੈ।
ਦੋ ਹਜ਼ਾਰ ਬਾਈ, ਚੌਦਾਂ ਲੱਖ ਪੈਂਤੀ ਹਜ਼ਾਰ ਦੀ ਕਾਰ ਮਿਲ ਜੂਗੀ।
ਹੂੰ ਹੂੰ
ਬਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਲੋਨ।
ਠੀਕ ਹੈ।
ਅਠਾਰਾਂ ਇੰਚੀ, ਸਤਾਰਾਂ ਇੰਚੀ ਕਿ ਅਠਾਰਾਂ ਇੰਚੀ ਹੈ?
ਅਠਾਰਾਂ ਇੰਚ ਅਲੋਏ ਲੱਗੇ ਹੋਏ ਆ ਕਾਰ ਨੂੰ ਜੀ।
ਅਠਾਰਾਂ ਇੰਚ। ਠੀਕ ਹੈ ਜੀ।
ਜਮਾਂ ਨਵੇਂ, ਬਿੱਲ ਮਿਲੂਗਾ ਪਲਾਟੀ ਦਾ, ਅਲੋਏ ਵੀਲਾਂ ਦਾ ਵੀ, ਟਾਇਰਾਂ ਦਾ ਵੀ ਬਿੱਲ ਨਾਲ ਮਿਲੂਗਾ, ਵਾਰੰਟੀ ਕਾਰਡ ਨਾਲ ਮਿਲੂਗਾ, ਸਾਰਾ ਕੁਝ ਹੈਗਾ ਜੀ ਆਪਣੇ ਕੋਲੇ।
ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ। ਲੈ ਵੀ ਸ਼ੋਰਟੀਆਂ ਫੁੱਲ ਆ, ਰੰਗ ਕਾਲਾ ਤੇ ਗੱਡੀ ਜਮਾਂ ਐ ਨਗੀਨੇ ਵਰਗੀ ਹੈ।
ਕਿਉਂਕਿ ਮੇਰੇ ਕੋਲੇ ਮੰਨ ਕੇ ਚਲੋ ਵੀ ਸਾਲ ਦੇ ਵਿੱਚ ਇੱਕ ਅੱਧੀ ਕਾਰ ਹੀ ਆਉਂਦੀ ਬਲੈਕ ਯਾਰ ਬਸ।
ਹੂੰ ਹੂੰ ਠੀਕ ਹੈ ਜੀ।